ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਪ੍ਰਧਾਨ ਜੀ, ਕੀ ਗੱਲ ਹੈ, ਐਡੀ ਧੁੰਦ ਵਿੱਚ ਕਿੱਧਰ ਚੱਲ ਪਏ ਜੀ?
ਇਹ ਜੀ ਮਸਲਾ ਹੈ ਵੀ ਆਹ ਨਹਿਰ ਦਾ ਪਾਣੀ ਜਿਹੜਾ ਨਾ, ਬੂਲਾ ਰਾਏ ਠਾੜ ਨੂੰ ਸਾਰਾ ਪੈਂਦਾ ਪਿਆ, ਕਣਕਾਂ ਖਰਾਬ ਹੋਈ ਜਾਂਦੀਆਂ ਸਾਰੀਆਂ।
ਅੱਛਾ ਜੀ।
ਅੱਜ ਤੋਂ ਪੰਜ ਛੇ ਦਿਨ ਤੋਂ ਪਹਿਲਾਂ ਪਾਣੀ ਛੱਡਿਆ,
ਹਾਂ, ਆਪਾਂ ਵੀਡੀਓ ਬਣਾਈ ਸੀ, ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ। ਹਾਂਜੀ,
ਪਾਣੀ ਪਾਣੀ ਹੋਇਆ ਵਾ ਕਣਕਾਂ। ਭਗਵੰਤ ਮਾਨ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਹਾਂ।
ਦੋ ਮਿੰਟ ਰੁਕ ਕੇ, ਦੋ ਮਿੰਟ ਰੁਕ।
ਕਿਸਾਨਾਂ ਦੇ ਨਾਲ ਕੌਣ ਹੈ?
ਹਾਂਜੀ।
ਭਗਵੰਤ ਮਾਨ ਜੀ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਹਾਂ, ਕਿੱਥੋਂ ਕਿਸਾਨਾਂ ਦੇ ਨਾਲ ਹੈ?
ਹਾਂਜੀ ਹਾਂਜੀ। ਤਾਂ ਫਿਰ ਸੁਣੇ ਕਿਸਾਨਾਂ ਦੀ।
ਕਿਉਂਕਿ ਲੋਕਾਂ ਦੀਆਂ ਫਸਲਾਂ ਗਾਲੀ ਜਾਂਦਾ ਹੈ। ਪਹਿਲਾਂ ਝੋਨੇ ਗਾਲੇ,
ਅੱਛਾ ਜੀ।
ਹੁਣ ਡੇਢ ਦੋ ਸੌ ਕਿੱਲਾ ਫਸਲ ਖਰਾਬ ਹੋ ਚੁੱਕੀ ਹੈ।
ਅ ਜਿਹੜੇ ਨਾਲ ਕਿਸਾਨ, ਜਿਹੜੇ ਕਿਸਾਨ ਨਾਲ ਚੱਲੇ, ਇਹਨਾਂ ਦਾ ਝੋਨਾ ਆ ਕਣਕ ਖਰਾਬ ਹੋਈ ਵੀ ਹੈ।
ਇਹਦਾ ਮੁਆਵਜ਼ਾ ਕੌਣ ਦੇਵੇਗਾ? ਹਾਂਜੀ, ਉਹ ਇਹਨਾਂ ਦਾ ਝੋਨਾ ਵੀ ਖਰਾਬ ਹੈ, ਹੁਣ ਕਣਕ ਵੀ ਖਰਾਬ ਹੋ ਰਹੀ ਹੈ।
ਅੱਛਾ ਜੀ। ਉਹ ਵਾਹ ਜੀ, ਦੱਸੋ।
ਇਸ ਕਰਕੇ ਅਸੀਂ ਜਾ ਰਹੇ ਹਾਂ ਉੱਥੇ ਐਸਸੀ ਦਫ਼ਤਰ, ਡੀਸੀ ਦਫ਼ਤਰ ਵੀ ਜਾਣਾ ਹੈ, ਪੁਤਲੇ ਵੀ ਸਾੜਨੇ ਨੇ।
ਅੱਛਾ ਜੀ। ਠੀਕ ਹੈ। ਅੱਛਾ ਅੱਛਾ ਜੀ।
ਇਸ ਮਸਲੇ 'ਤੇ ਜਾ ਰਹੇ ਹਾਂ।
ਠੀਕ ਹੈ। ਤੇ ਕਿਹੜੇ ਕਿਸਾਨ ਦਾ ਨੁਕਸਾਨ ਹੋਇਆ? ਹਾਂਜੀ।
ਇਹ ਸਾਰੇ ਬੋਲੋ ਜੀ ਕਿਸਾਨ।
ਸਾਰੇ ਪਿੰਡ ਦਾ ਹੀ ਹੋਇਆ ਜੀ ਨੁਕਸਾਨ ਤਾਂ।
ਅੱਛਾ ਜੀ।
ਹਾਂਜੀ।
ਨਹੀਂ, ਤੁਸੀਂ ਅੱਗੇ ਗਏ ਨਹੀਂ ਐਲਾਨ ਨਹੀਂ ਕਿ ਵੀ?
ਗਏ ਸੀ, ਕਿਸੇ ਨੇ ਗੱਲ ਸੁਣੀ ਨਹੀਂ ਜੀ।
ਅੱਛਾ ਜੀ।
ਹਾਂ, ਕੋਈ ਕਿਸੇ ਨੂੰ ਕਹਿੰਦੇ ਸਾਨੂੰ ਤੂੰ ਭਗਵੰਤ ਮਾਨ ਦਾ ਹੁਕਮ ਹੈ ਜੀ, ਪਾਣੀ ਦਿਓ ਕਿਸਾਨਾਂ ਨੂੰ।
ਉਹ ਤਾਂ ਬੁੱਲਾ ਠਾੜ ਜਦੋਂ ਕਹਿ ਤਾਂ ਬੁੱਲਾ ਦਾ ਸਾਰਾ ਅੱਗੇ ਲਿਖਿਆ ਮੈਂ
ਨਹੀਂ ਠੀਕ, ਭਗਵੰਤ ਨੂੰ ਹੁਕਮ ਹੈ, ਪਰ ਸਾਡਾ ਨੁਕਸਾਨ ਹੋ ਰਿਹਾ, ਉਹਦਾ ਵੀ ਕਰੋ ਨਾ ਹੱਲ।
ਨਹੀਂ, ਉਹ ਮ- ਇਹਦੇ ਨਾਲ ਤਾਂ ਲਾਈਨ 'ਚ ਖੜਵਾ ਤੇ ਗੋਲੀ ਠੋਕ ਦੇਵੇ, ਉਹ ਚੰਗੀ ਗੱਲ ਏ।
ਵੇਖੋ ਜੀ, ਇੰਨੇ ਕਿਸਾਨ ਦੁਖੀ ਨੇ, ਇਹਦਾ ਮਤਲਬ ਵੀ ਕਿਸਾਨ ਸੱਚੇ ਨੇ, ਵੀ ਕਿਸਾਨ ਯੂਨੀਅਨ ਵੀ ਸੱਚੇ ਨੇ, ਵੀ ਕਿਸਾਨਾਂ ਦੇ ਮਗਰੋਂ ਨੂੰ ਜਾਣਾ ਪੈਂਦਾ ਹੈ ਜਦੋਂ ਧੱਕਾ ਹੁੰਦਾ ਹੈ ਤਾਂ ਹੈਂ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਇਹ ਬੁੱਲਾ ਰਾਏ ਠਾੜ ਜਿਹੜਾ ਨਾ ਜੀ, ਗੁਰੂ ਸਾਹਿਬ ਬਲਾਕ ਚ ਪੈਂਦਾ।
ਹਾਂਜੀ ਹਾਂਜੀ।
ਹਾਂਜੀ, ਫਿਰੋਜ਼ਪੁਰ ਜ਼ਿਲ੍ਹਾ।
ਠੀਕ ਹੈ ਜੀ।
ਉਹ ਅੱਜ ਅਸੀਂ ਉੱਥੇ ਜਾ ਰਹੇ ਹਾਂ ਅੱਕੇ ਪੱਕੇ। ਹੁਣ ਤਾਂ ਬਹੁਤ ਕਿਸਾਨ ਦੁਖੀ ਹੋ ਗਏ ਨੇ।
ਨਹੀਂ, ਇਹ ਨਹਿਰ ਟੁੱਟੀ ਕਿ ਕੀ ਗੱਲ ਹੈ?
ਨਹੀਂ, ਪਾਣੀ ਇਹਦੇ ਵਿੱਚ ਬਿਨਾਂ ਮਤਲਬ ਪਾਣੀ ਭੇਜ।
ਨਹੀਂ ਨਹੀਂ, ਨਹੀਂ ਇਹਦਾ ਜੀ ਇਸ ਤੋਂ ਅੱਗੇ ਨਿਕਾਸ ਨਹੀਂ ਹੈਗਾ।
ਅੱਛਾ ਅੱਛਾ। ਵੀ ਹਾਂਜੀ, ਯਾਨੀ ਜਿਹਨੂੰ ਆਪਾਂ ਟਾਈਲਾਂ ਕਹਿੰਦੇ ਵੀ ਟਾਈਲਾਂ ਨੇ ਹੈਂ।
ਇਸ ਤੋਂ ਅੱਗੇ ਜਦੋਂ ਪਾਣੀ ਆਉਂਦਾ ਨਾ, ਇਸ ਤੋਂ ਬਾਅਦ ਨਿਕਾਸ ਨਹੀਂ ਹੈਗਾ ਕਿਤੇ ਜਾਣ ਵਾਸਤੇ। ਟਾਈਲਾਂ। ਹਾਂਜੀ ਹਾਂਜੀ ਹਾਂਜੀ।
ਵਾਦੀ ਵਾਦੀ।
ਅੱਛਾ, ਉਹਦਾ ਭਗਵੰਤ ਮਾਨ ਕਹਿੰਦੇ ਵੀ।
ਇਸ ਕਰਕੇ ਪਾਣੀ ਇੱਥੇ ਆ ਕੇ ਰੁਕਦਾ ਹੈ, ਸਾਰਾ ਪਾਣੀ ਇੱਥੇ ਹੀ ਪੈਂਦਾ ਰਹਿੰਦਾ।
ਮਾਦੀ ਕੇ ਮੈਂਡਰ ਵੱਜਦਾ ਜੀ।
ਅੱਛਾ ਅੱਛਾ ਜੀ। ਤੇ ਵੀ ਇਹ ਸਰਕਾਰ ਜਿਹੜੀ ਮੁਲਾਜ਼ਮ ਨੇ ਤੁਹਾਡੀ ਗੱਲ ਨਹੀਂ ਸੁਣਦੇ ਰਹੇ ਅਜੇ ਤੱਕ ਹੈ, ਤੇ ਤਾਂ ਤੁਹਾਨੂੰ ਮਜਬੂਰੀ ਨਾਲ ਇੰਨੀ ਆਹ ਧੁੰਦ ਵੇਖੋ ਜੀ, ਕਿਸਾਨ ਸ਼ੌਂਕ ਨਾਲ ਨਹੀਂ ਜਾਂਦੇ ਧਰਨੇ ਲਾਉਣ, ਇਹ ਮਜਬੂਰੀਆਂ ਹੁੰਦੀਆਂ ਜੀ।
ਨਹੀਂ ਗੱਲ ਸੁਣਦਾ। ਉਹ ਕਹਿੰਦੇ ਨੇ ਸਾਨੂੰ ਇਹ ਭਗਵੰਤ ਮਾਨ ਦਾ।
ਇਸ ਕਰਕੇ ਕਿਸਾਨ ਯੂਨੀਅਨ ਵਾਲੇ ਅੱਜ ਜਾ ਰਹੇ ਨੇ ਫਿਰੋਜ਼ਪੁਰ ਸ਼ਹਿਰ 'ਚ ਤੇ ਉਸ ਮੁਲਾਜ਼ਮ ਨੂੰ, ਅਫਸਰ ਨੂੰ ਮਿਲਣ, ਬੇਨਤੀ ਕਰਨਗੇ। ਜੇ ਨਾ ਮੰਨੇ ਫਿਰ ਤੁਸੀਂ ਕੀ ਕਰੋਗੇ ਜੀ?
ਫੇਰ ਤਾਂ ਆਖਰੀ ਇੱਕੋ ਹੀ ਹੁੰਦਾ ਸਾਡਾ ਇਹ।
ਜਿਹੜਾ ਕੰਮ ਹੈਗਾ ਤੁਹਾਡਾ ਹੈ।
ਹਾਂਜੀ, ਝੰਡਾ ਤੇ ਡੰਡਾ ਤੇ ਕੌਲਾ ਤੇ ਬਾਟਾ ਤੇ ਬਹਿ ਜਾਣਾ ਸੀ ਫੱਬ ਕੇ ਉੱਤੇ।
ਠੀਕ ਹੈ। ਵਾਹ ਜੀ,
ਜਦੋਂ ਜਾਣ ਉਹਨਾਂ ਉਦੋਂ ਛੁੱਟੇਗੀ ਜਦੋਂ ਮਸਲਾ ਹੱਲ ਹੋਇਆ।
ਸਾਡਾ ਮਸਲਾ ਹੱਲ ਹੋਇਆ ਤੁਹਾਡਾ ਹੈ।
ਹਾਂਜੀ,
ਠੀਕ, ਚਲੋ ਠੀਕ ਹੈ, ਬੜੀ ਮਿਹਰਬਾਨੀ ਜੀ।
ਚਲੋ ਠੀਕ ਹੈ ਜੀ, ਮਿਹਰਬਾਨੀ।
ਤੇ ਕਿਸਾਨ ਭਰਾ ਬੇਨਤੀ ਹੈ, ਵੱਧ ਤੋਂ ਵੱਧ ਨਾਲ ਸਾਥ ਦਿਓ ਜੀ। ਠੀਕ ਹੈ ਜੀ,
ਤੂੰ ਨੰਬਰ ਤੇ ਕਰ।
ਚਲੋ ਜੀ, ਠੀਕ ਹੈ ਜੀ। ਔਰ ਐਡੀ ਧੁੰਦ ਦੇ ਵਿੱਚ ਜਾਣਾ ਬੜਾ ਮੁਸ਼ਕਲ ਹੈ, ਪਰ ਮਜਬੂਰੀਆਂ ਨੇ, ਇਹ ਕਿਸਾਨ ਯੂਨੀਅਨ ਵਾਲੇ ਤਾਂ ਜਾ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਫ ਇਹ ਚੱਕਰ ਹੈ ਜੀ।